ਭਾਈ ਸਾਹਿਬ ਜੀ, ਗੱਲ ਕਰ ਲਈਏ, ਪੰਜਾਬ ਦੇ ਵਿੱਚ ਬੜੀ ਵੱਡੀ ਆਫਤ ਆਈ ਕਿਸਾਨਾਂ ਦੇ ਉੱਪਰ। ਕਿਸਾਨਾਂ ਨੇ ਪੁੱਤਾਂ ਵਾਂਗ ਪਾਲੀਆਂ ਫਸਲਾਂ ਸੀ, ਜਦੋਂ ਵੱਢਣ ਦਾ ਟਾਈਮ ਆਇਆ ਤੇ ਕਹਿ ਸਕਦੇ ਹਾਂ ਕਿ ਆਸਾਂ ਦੇ ਉੱਤੇ ਪਾਣੀ ਫਿਰ ਗਿਆ। ਅੱਜ ਤੁਸੀਂ ਪੰਥਕ ਅਕਾਲੀ ਲਹਿਰ ਦੇ ਸੇਵਾਦਾਰ ਸਮੇਤ ਇੱਥੇ ਪਹੁੰਚੇ ਹੋ ਪਿੰਡ ਅਜਨਾਲਾ ਦੇ ਹਲਕੇ ਦੇ ਵਿੱਚ ਤੇ ਪੰਜੂ ਕਲਾਂ ਦੇ ਵਿੱਚ, ਤੇ ਤੁਹਾਡੇ ਵੱਲੋਂ ਜਿਹੜੀ ਆ ਆਪਸ ਵਿੱਚ ਸਿੰਘਾਂ ਦੇ ਨਾਲ ਗੁਰਮਤਾ ਕਰਕੇ ਜਿਹੜੀ ਸੇਵਾ, ਕੁਝ ਦਸਵੰਧ ਕੱਢਿਆ ਗਿਆ ਤੇ ਸਿੰਘਾਂ ਨੂੰ ਦਿੱਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਾਡਾ ਫਰਜ਼ ਬਣਦਾ ਸੀ, ਅਸੀਂ ਵੀ ਆਪਣਾ ਕਰਦੇ ਆਂ, ਖੇਤੀਬਾੜੀ ਦਾ ਕੰਮ ਕਰਦੇ ਆਂ, ਤੇ ਜਦੋਂ ਜਿਹੜੀ ਖੇਤੀ ਆ ਨਾ ਕਿਸਾਨ ਨੇ ਪਾਲੀ, ਉਹ ਜਦੋਂ ਉਹਨੂੰ ਤਿਆਰ ਕੀਤੀ ਖੇਤੀ ਨੂੰ, ਵੱਢਣਾ, ਵੱਢ ਕੇ ਤੇ ਮੰਡੀ 'ਚ ਖੜਨਾ ਹੋਵੇ ਤੇ ਉਦੋਂ ਉਹ ਬਰਬਾਦ ਹੋ ਜੇ, ਉਹਦੇ ਵਿੱਚ ਦੀ ਤੇ ਇੱਕ ਇੱਕ ਪਸ਼ੂ ਲੰਘ ਜੇ ਨਾ, ਤੇ ਉਦੋਂ ਧਾਹ ਨਿਕਲ ਜਾਂਦੀ ਆ ਜ਼ਿਮੀਂਦਾਰ ਦੀ ਵੀ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਜਿੱਥੇ ਆਹ ਵੇਖੋ ਤੁਸੀਂ, ਜਿਹੜਾ ਬਹੁਤ ਪੂਰਾ ਪੂਰਾ ਕਿੱਲਾ ਹੀ ਗਰਕ ਹੋ ਜੇ, ਕਿੱਲਿਆਂ ਦੇ ਕਿੱਲੇ ਗਰਕ ਹੋ ਜਾਣ ਤੇ ਜ਼ਮੀਨ ਜਿਹੜੀ ਤਿਆਰ ਹੋਈ ਫਸਲ ਜਿਹੜੀ ਉਹ ਉੱਗ ਪਵੇ, ਤੇ ਉਦੋਂ ਉਹ ਜਾਂ ਤਾਂ ਕਿਸਾਨ ਜਾਣਦਾ ਤੇ ਜਾਂ ਉਹਦਾ ਰੱਬ ਜਾਣਦਾ ਵੀ ਕਿੰਨਾ ਨੁਕਸਾਨ ਹੋ ਗਿਆ ਤੇ ਇਹਨੂੰ ਕਿਸ ਤਰ੍ਹਾਂ ਪੂਰਾ ਕਿਸ ਤਰ੍ਹਾਂ ਹੋਣਾ। ਤੇ ਅਸੀਂ ਕਿਸਾਨ ਹੋਣ ਦੇ ਨਾਤੇ ਤੇ ਨਾਲ ਅਸੀਂ ਪੰਥਕ ਅਕਾਲੀ ਲਹਿਰ ਦੇ ਨਾਲ ਜੁੜੇ ਹਾਂ। ਸਿੰਘ ਸਾਹਿਬ ਰਣਜੀਤ ਸਿੰਘ ਹੁਣਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਸੋਚ ਆ ਕਿ ਜੇ ਆਪਣੇ ਕੋਲ ਕੁਝ ਹੈਗੀ ਆ, ਆਪਾਂ ਕੋਈ ਕਿਸੇ ਦੀ ਹੈਲਪ ਕਰ ਸਕਦੇ ਹਾਂ ਤੇ ਜਿੰਨੀ ਆਪਾਂ ਕਰ ਸਕਦੇ ਹਾਂ ਆਪਾਂ ਕਰੀਏ। ਤੇ ਉਹਨਾਂ ਦੇ ਮੁਤਾਬਕ ਅਸੀਂ ਅੱਜ ਆਪਣੇ ਜਿੰਨੇ ਸਿੰਘ ਸੀਗੇ ਸਾਡੇ ਨਾਲ ਸੇਵਾਦਾਰ ਇੱਧਰ ਪੰਥਕ ਅਕਾਲੀ ਲਹਿਰ ਦੇ, ਅਸੀਂ ਆਪਸ ਵਿੱਚ ਗੁਰਮਤਾ ਕੀਤਾ। ਜਦੋਂ ਅਸੀਂ ਇਹਨਾਂ ਦੀ ਇਹ ਵੀਡੀਓ ਵੇਖੀ ਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਤੇ ਅਸੀਂ ਆਪਣੀ ਕਿਰਤ ਦੇ ਵਿੱਚੋਂ ਕੋਈ ਅਸੀਂ ਉਗਰਾਹੀ ਨਹੀਂ ਕੀਤੀ, ਕੋਈ ਵਿਦੇਸ਼ ਦੇ ਸੰਗਤਾਂ ਕੋਲੋਂ ਨਹੀਂ ਮੰਗਾਇਆ। ਅਸੀਂ ਆਪਣੇ ਸਿੰਘਾਂ ਦੇ ਨਾਲੋਂ ਗੁਰਮਤਾ ਕਰਕੇ ਤੇ ਉਹਨਾਂ ਦੀ ਕਿਰਤ ਦੇ ਵਿੱਚੋਂ ਜਿਹੜਾ ਦਸਵੰਧ ਆ ਇਕੱਠਾ ਕਰਕੇ ਤੇ ਅੱਜ ਅਸੀਂ ਇੱਥੇ ਪਹੁੰਚੇ ਆਂ। ਤੇ ਪਹੁੰਚ ਕੇ ਤੇ ਅਸੀਂ ਇਹਨਾਂ ਵੀਰਾਂ ਦਾ ਜਿਹੜਾ ਵਾ 10,000 ਰੁਪਈਆ ਕਿੱਲੇ ਦੇ ਹਿਸਾਬ ਦੇ ਨਾਲ ਅਸੀਂ ਜਿੰਨਿਆਂ ਕਿਸਾਨਾਂ ਨੂੰ 25-30 ਕਿੱਲਿਆਂ ਦੀ ਅਸੀਂ ਜ਼ਮੀਨ ਦੇ ਜਿਹੜੀ ਮਾਇਆ ਵਾ ਉਹ ਆਪਸ ਵਿੱਚ ਇਕੱਠੀ ਕਰਕੇ ਤੇ ਉਹ ਇਹਨਾਂ ਵੀਰਾਂ ਨੂੰ, ਆਪਣੇ ਭਰਾਵਾਂ ਨੂੰ ਦੇਣਾ।
ਆਪਾਂ ਇੱਥੇ ਭਾਈ ਸਾਹਿਬ ਇਹ ਵੀ ਕਹਿ ਸਕਦੇ ਹਾਂ ਕਿ ਕਿਰਤ ਕਰੋ ਜਿਹੜੀ ਵਾਲੀ ਜਿਹੜੀ ਮਰਯਾਦਾ ਚੱਲਦੀ ਆ ਰਹੀ, ਅੱਜ ਪੂਰਨ ਤੌਰ ਤੇ ਤੁਸੀਂ ਪਹਿਰਾ ਦੇ ਦਿੱਤਾ ਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਤੇ ਉਹਦੇ ਅੱਜ ਸਿਧਾਂਤਾਂ ਦੇ ਮੁਤਾਬਕ ਜੇ ਸਾਡੇ ਵੀਰਾਂ ਦਾ ਨੁਕਸਾਨ ਹੋ ਗਿਆ ਤੇ ਤੁਸੀਂ ਆਪਣੇ ਦਸਵੰਧ ਵਿੱਚੋਂ ਇਹਨਾਂ ਵੀਰਾਂ ਨੂੰ ਦਸਵੰਧ ਦੇ ਰਹੇ ਹੋ।
ਬਿਲਕੁਲ, ਸਾਡਾ ਨਾ ਇਹ ਇੱਕ ਛੋਟਾ ਜਿਹਾ ਉਪਰਾਲਾ ਵਾ ਤੇ ਅਜੇ ਤੱਕ ਅੱਗੇ ਜਦੋਂ ਅਸੀਂ ਕੋਈ ਇਹੋ ਜਿਹੀ ਸੇਵਾ ਨਾਲ ਕਰਦੇ ਹਾਂ, ਅਸੀਂ ਕਦੀ ਕਦੀ ਕੋਈ ਵੀਡੀਓ ਵਾਇਰਲ ਨਹੀਂ ਕੀਤੀ। ਅੱਜ ਜਿਹੜੀ ਇਹ ਵੀਡੀਓ ਵੀ ਸਾਨੂੰ ਇਸ ਕਰਕੇ ਹੀ ਵਾਇਰਲ ਕਰਨੀ ਪਈ ਹੈ ਕਿ ਸਾਡੇ ਇਹ ਜਿਹੜੀ ਚੀਜ਼ ਵੇਖ ਕੇ, ਇਹਨਾਂ ਵੀਰਾਂ ਦਾ ਦੁੱਖ ਵੇਖ ਕੇ ਜਿਹੜੇ ਹੋਰ ਸਾਡੇ ਪੰਜਾਬੀ ਲੋਕ ਆ, ਕਿਉਂਕਿ ਅਸੀਂ ਪੰਜਾਬੀ ਉਹ ਆ ਜਿਹੜੇ ਆਪ ਅਸੀਂ ਭੁੱਖੇ ਰਹਿ ਸਕਦੇ ਹਾਂ ਤੇ ਦੂਜੇ ਭਰਾਵਾਂ ਨੂੰ ਅਸੀਂ ਆਪਣੀ ਰੋਟੀ ਗਾੜੀਓਂ ਚੁੱਕ ਕੇ ਰੱਖ ਸਕਦੇ ਹਾਂ। ਤੇ ਜੇ ਅਸੀਂ ਆਪਣੀ ਕਿਰਤ ਦੇ ਵਿੱਚੋਂ, ਹੁਣ ਸਾਡੀ ਵੇਖੋ ਫਸਲ ਆ ਜਿਹੜੀ ਆ, ਉਹ ਅਸੀਂ ਆਪਣੀ ਵੀ ਵੱਢੀ ਆ, ਸਾਡੀ 20 ਕੁਆਂਟਲ ਨਿਕਲ ਆਈ ਆ, ਤੇ ਜੇ ਸਾਡੀ ਅੱਧੀ ਅੱਧੀ ਬਰਬਾਦ ਹੋ ਜਾਂਦੀ, ਅਸੀਂ ਕੀ ਕਰ ਲੈਣਾ ਸੀ? ਕਿਸੇ ਨੂੰ ਕੋਈ ਕਰ ਸਕਦੇ ਹਾਂ? ਤੇ ਅਸੀਂ ਚਾਹਿਆ ਕਿ ਕੋਈ ਨਾ ਕੋਈ ਉਦੋਂ 2-2 ਕੁਆਂਟਲ ਅਸੀਂ ਗਿਣ ਲਈਏ ਵੀ ਘੱਟ ਨਿਕਲ ਆਈ ਆ ਤੇ ਆਪਾਂ ਉਪਰਾਲਾ ਕਰੀਏ। ਤੇ ਇਹ ਸਾਰਿਆਂ ਨੂੰ ਸੋਚਣਾ ਚਾਹੀਦਾ ਵਾ ਕਿ ਜਿੰਨੇ ਅਸੀਂ ਪੰਜਾਬੀ ਆ, ਭਾਵੇਂ ਅਸੀਂ ਵਿਦੇਸ਼ ਦੇ ਵਿੱਚ ਟਰੱਕ ਚਲਾ ਰਹੇ ਆ, ਭਾਵੇਂ ਹੋਰ ਕਿਰਤ ਕਰ ਰਹੇ ਆ, ਭਾਵੇਂ ਅਸੀਂ ਦੁਕਾਨ ਕਰ ਰਹੇ ਆ, ਉਹਨਾਂ ਦੇ ਵਿੱਚੋਂ ਅਸੀਂ ਆਪਣਾ ਹਿੱਸਾ ਕੱਢੀਏ ਤੇ ਆਪ ਆਈਏ ਗਰਾਊਂਡ ਤੇ। ਇਹ ਨਹੀਂ ਅਸੀਂ ਕਿਸੇ ਦੇ ਹੱਥ ਆ ਉਧਰੋਂ ਘੱਲਾਤੀ। ਅੱਜ ਕੱਲ੍ਹ ਜਿਹੜਾ ਵਾ ਨਾ ਬਹੁਤ ਕੁਝ ਚੱਲ ਰਿਹਾ ਵਾ ਤੇ ਆਪਾਂ ਨੂੰ ਚਾਹੀਦਾ ਕਿ ਅਸੀਂ ਗਰਾਊਂਡ ਲੈਵਲ ਤੇ ਆ ਕੇ ਉਹਨਾਂ ਕਿਸਾਨਾਂ ਦੀ ਮਦਦ ਕਰੀਏ ਜਿਹੜੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦੇ ਹੁਣ ਇੱਕ ਤੇ ਫਸਲ ਇਹ ਬਰਬਾਦ ਹੋ ਗਈ, ਦੂਜੀ ਹੁਣ ਅਜੇ ਆਵੇ ਪਾਣੀ ਖੜਾ ਵਾ, ਇਹ ਅਜੇ ਫਸਲ ਕਦੋਂ ਵੱਤਰ ਆਉਂਦੀ ਆ ਤੇ ਕਣਕ ਬੀਜਣੀ, ਕਣਕ ਦੀ ਬਿਜਾਈ ਕਰਨੀ ਆ। ਕਣਕ ਦੀ ਬਿਜਾਈ ਤੇ ਫੇਰ ਸਾਨੂੰ DAP ਚਾਹੀਦੀ ਆ, ਸਾਨੂੰ ਬੀਜ ਚਾਹੀਦਾ, ਸਾਨੂੰ ਡੀਜ਼ਲ ਚਾਹੀਦਾ ਵਾ, ਸਾਨੂੰ ਇਹ ਬਹੁਤ ਖਰਚੇ ਆਉਂਦੇ ਆ ਤੇ ਉਹਨਾਂ ਖਰਚਿਆਂ ਵਾਸਤੇ ਇਹਨਾਂ ਦੀ ਬਾਂਹ ਫੜੀ ਜਾਵੇ। ਤੇ ਕਿਉਂਕਿ ਸਕੂਲਾਂ ਦੇ ਖਰਚੇ ਆ ਬੱਚਿਆਂ ਦੇ, ਤੇ ਅਸੀਂ ਤਾਂ ਕਰਕੇ ਕੋਈ ਚੀਜ਼ ਨਹੀਂ ਲੈ ਕੇ ਆਏ। ਅਸੀਂ ਚਾਹਿਆ ਕਿ ਅਸੀਂ ਜੋ ਜਿੰਨੀ ਕੁ ਮਾਇਆ ਦੇ ਸਕਦੇ ਆਂ, ਅਗਲਾ ਆਪਣੇ ਸਕੂਲ ਦੇ ਬੱਚੇ ਦੀ ਫੀਸ ਤਾਰ ਲੇ ਜਾਂ ਕੋਈ ਖਾਦ ਲੈ ਆਵੇ, ਬੀਜ ਲੈ ਆਵੇ, ਜਿਹੜੀ ਚੀਜ਼ ਦੀ ਲੋੜ ਆ ਉਹ ਆਪਣੇ ਹਿਸਾਬ ਨਾਲ ਉਹ ਲੈ ਆਵੇ। ਤੇ ਸਾਨੂੰ ਪੰਜਾਬੀਆਂ ਨੂੰ ਚਾਹੀਦਾ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਆਪੋ ਆਪਣਾ ਜੋ 2, 4, 5, ਜਿਸ ਤਰ੍ਹਾਂ ਅਸੀਂ ਕੋਈ 10 ਸਿੰਘ ਅੱਜ ਜਿਹੜੇ ਆਪਣੇ ਵੇਸ 'ਚ ਇਕੱਠਾ ਕਰਕੇ ਲਿਆਏ ਆ, ਇਸ ਤਰ੍ਹਾਂ ਹੀ ਸਾਰਿਆਂ ਨੂੰ ਉਪਰਾਲਾ ਕਰਕੇ ਇਹਨਾਂ ਦੀ ਮਦਦ ਕਰਨੀ।
ਬਹੁਤ ਸਾਰੇ ਫੰਡ ਜਿਹੜੇ ਨੇ ਰਿਲੀਜ਼ ਹੋ ਚੁੱਕੇ ਨੇ ਜਾਂ